ਅੱਜ ਬਹੁਤ ਵੱਡੀ ਖਬਰ ਨੇ ਸਭ ਦਾ ਧਿਆਨ ਖਿੱਚਿਆ। ਕੱਲ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ ਤੇ ਜਦੋਂ ਦਾ ਇਹ ਐਲਾਨ ਹੋਇਆ, ਜਦੋਂ ਦੀ ਇਹ ਖਬਰ ਆਈ ਹੈ ਕਿ ਮੋਦੀ ਸਾਹਿਬ ਪੰਜਾਬ ਆ ਰਹੇ ਨੇ, ਉਦੋਂ ਤੋਂ ਬਹੁਤ ਵੱਡੇ ਸਵਾਲ ਉੱਠ ਰਹੇ ਨੇ। ਇੱਕ ਰੌਲਾ ਜਿਹਾ ਪੈਣਾ ਸ਼ੁਰੂ ਹੋ ਗਿਆ ਮੀਡੀਆ ਦੇ ਵਿੱਚ ਔਰ ਬਹੁਤ ਵੱਡੇ ਸਵਾਲ ਖੜੇ ਹੋ ਗਏ ਨੇ। ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਪੂਰੇ ਮੰਤਰੀ ਮੰਡਲ ਦੀ ਵੱਡੀ ਮੀਟਿੰਗ ਸੱਦ ਲਈ ਹੈ ਔਰ ਉਹ ਮੀਟਿੰਗ ਹਸਪਤਾਲ ਦੇ ਵਿੱਚ ਪਏ ਮੁੱਖ ਮੰਤਰੀ ਕਿਵੇਂ ਕਰਨਗੇ ਤੇ ਕਿਉਂ ਕਰ ਰਹੇ ਨੇ, ਇਹ ਸਾਰੇ ਮੁੱਦੇ ਤੇ ਆਪਾਂ ਗੱਲ ਕਰਨੀ ਹੈ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ ਤੇ ਜੇਕਰ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਮੋਦੀ ਸਾਹਿਬ ਪੰਜਾਬ ਆ ਰਹੇ ਨੇ ਔਰ ਵੱਡੇ ਸਵਾਲ ਇਹ ਉੱਠੇ ਨੇ। ਪਹਿਲਾ ਸਵਾਲ ਤਾਂ ਇਹ ਆ ਕਿ ਹੁਣ ਮੋਦੀ ਸਾਹਿਬ ਸੱਪ ਦੀ ਲੀਹ ਕੁੱਟਣ ਆ ਰਹੇ ਨੇ, ਕਿਉਂਕਿ ਤਕਰੀਬਨ 20 ਦਿਨ ਤੋਂ ਪੰਜਾਬ ਡੁੱਬਿਆ ਪਿਆ। ਮੋਦੀ ਸਾਹਿਬ ਦੇਸ਼ ਦੇ ਮੁਖੀਆ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਅਜੇ ਤੱਕ ਮੋਦੀ ਸਾਹਿਬ ਦਾ ਕੋਈ ਵੀ ਖਾਸ ਬਿਆਨ ਇਸ ਡੁੱਬੇ ਪਏ ਪੰਜਾਬ ਬਾਰੇ ਨਹੀਂ ਆਇਆ। ਪੰਜਾਬ ਇਕੱਲਾ ਨਹੀਂ ਡੁੱਬਿਆ, ਹਿਮਾਚਲ ਵੀ ਡੁੱਬਿਆ, ਹਰਿਆਣਾ ਦਾ ਇੱਕ ਹਿੱਸਾ ਵੀ ਡੁੱਬਿਆ, ਉੱਤਰਾਖੰਡ ਵੀ ਤੇ ਜੰਮੂ ਕਸ਼ਮੀਰ ਦਾ ਇੱਕ ਹਿੱਸਾ ਵੀ। ਪਰ ਮੋਦੀ ਸਾਹਿਬ ਨੇ ਵਿਸ਼ੇਸ਼ ਰੂਪ ਦੇ ਵਿੱਚ ਅਜੇ ਤੱਕ ਇਸ ਡੋਬੇ ਦੇ ਪ੍ਰਤੀ ਕੋਈ ਬਿਆਨ ਨਹੀਂ ਦਿੱਤਾ। ਪਿਛਲੇ ਦਿਨੀ ਕੇਂਦਰ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਆਏ ਸੀ, ਉਹ ਵੀ ਖੇਤਾਂ 'ਚ ਖੜ ਕੇ ਫੋਟੋਆਂ ਲਵਾ ਕੇ ਚਲੇ ਗਏ। ਉਹਨਾਂ ਨੇ ਕੋਈ ਰਾਹਤ ਪੈਕੇਜ ਦਾ ਐਲਾਨ ਨਹੀਂ ਸੀ ਕੀਤਾ। ਤੇ ਹੁਣ ਪ੍ਰਧਾਨ ਮੰਤਰੀ ਮੋਦੀ ਸਾਹਿਬ ਆ ਰਹੇ ਨੇ ਔਰ ਸਭ ਤੋਂ ਵੱਡਾ ਸਵਾਲ ਇਹ ਆ ਕਿ ਕੀ ਮੋਦੀ ਸਾਹਿਬ ਵੀ ਕੇਂਦਰੀ ਖੇਤੀਬਾੜੀ ਮੰਤਰੀ ਵਾਂਗ ਤੇ ਦੂਜੀਆਂ ਪਾਰਟੀਆਂ ਦੇ ਸਿਆਸੀ ਲੀਡਰਾਂ ਵਾਂਗ ਸਿਰਫ ਆਉਣਗੇ, ਫੋਟੋਆਂ ਖਿਚਾਉਣਗੇ, ਮੀਡੀਆ 'ਚ ਲਵਾਉਣਗੇ, ਰੀਲਾਂ ਪਾਉਣਗੇ ਤੇ ਚਲੇ ਜਾਣਗੇ, ਕਿ ਜਾਂ ਫਿਰ ਮੋਦੀ ਸਾਹਿਬ ਪੰਜਾਬ ਦੇ ਲਈ ਕੋਈ ਵੱਡੇ ਰਾਹਤ ਪੈਕੇਜ ਦਾ, ਕੋਈ ਮੁਆਵਜ਼ੇ ਦਾ ਐਲਾਨ ਕਰਨਗੇ? ਉਧਰ ਆਮ ਆਦਮੀ ਪਾਰਟੀ ਨੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ 'ਚ ਨੇ ਔਰ ਮੀਟਿੰਗ ਸੱਦੀ ਹੈ। ਹਸਪਤਾਲ ਦੇ ਵਿੱਚੋਂ ਵੀਡੀਓ ਕਾਨਫਰੰਸ ਦੇ ਰਾਹੀਂ ਮੁੱਖ ਮੰਤਰੀ ਮੀਟਿੰਗ ਦੀ ਅਗਵਾਈ ਕਰਨਗੇ। ਉਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਕੀ ਫੈਸਲੇ ਲੈਣਗੇ, ਇਹਦੇ ਬਾਰੇ ਵੀ ਅਜੇ ਕੁਝ ਨਹੀਂ ਪਤਾ। ਅਜੇ ਤੱਕ ਪੰਜਾਬ ਸਰਕਾਰ ਨੇ ਵੀ ਜਿਨ੍ਹਾਂ ਦੀਆਂ ਫਸਲਾਂ ਡੁੱਬੀਆਂ, ਘਰ ਡਿੱਗੇ, ਪਸ਼ੂ ਡੰਗਰ ਰੁੜੇ, ਉਹਨਾਂ ਲਈ ਕੋਈ ਵਿਸ਼ੇਸ਼ ਮੁਆਵਜ਼ੇ ਦਾ ਐਲਾਨ ਨਹੀਂ ਕੀਤਾ, ਸਿਰਫ ਗੱਲਾਂ ਬਾਤਾਂ ਹੀ ਚੱਲ ਰਹੀਆਂ। ਹੁਣ ਮੋਦੀ ਸਾਹਿਬ ਆ ਰਹੇ ਨੇ ਤਾਂ ਮੋਦੀ ਸਾਹਿਬ ਨੂੰ ਚਾਹੀਦਾ ਕਿ ਜਿਵੇਂ ਪੰਜਾਬ ਦੇ ਜਿਹੜੇ ਮੰਤਰੀ ਅਮਨ ਅਰੋੜਾ, ਉਹਨਾਂ ਨੇ ਵੀ ਅੱਜ ਆਖਿਆ ਕਿ 60,000 ਕਰੋੜ ਪਿਛਲਾ ਬਕਾਇਆ ਖੜਾ ਤੇ 20,000 ਕਰੋੜ ਮੋਦੀ ਸਾਹਿਬ ਨਵਾਂ ਦੇਣ ਇਹ ਹੜ੍ਹਾਂ ਦੀ ਰਾਹਤ ਦੇ ਲਈ। ਹੁਣ ਵੇਖਣਾ ਇਹ ਆ ਕਿ ਮੋਦੀ ਸਾਹਿਬ ਕੀ ਦੇ ਕੇ ਜਾਂਦੇ ਨੇ, ਕੀ ਭਲਵਾਨੀ ਗੇੜਾ ਹੀ ਮਾਰਨਾ ਕਿ ਕੁਝ ਦੇ ਕੇ ਵੀ ਜਾਣਾ।
ਪਹਿਲਾਂ ਵੀ ਮੋਦੀ ਸਾਹਿਬ ਪੰਜਾਬ 'ਚ ਆਏ ਆ ਕਈ ਵਾਰ, ਇੱਕ ਵਾਰੀ ਤਾਂ ਆਏ ਸੀ ਉਦੋਂ ਜਦੋਂ ਤਿੰਨ ਖੇਤੀ ਕਾਨੂੰਨਾਂ ਨਾਲ ਪਹਿਲਾਂ 750 ਦੇ ਕਰੀਬ ਕਿਸਾਨ ਅਜੇ ਤਾਜ਼ੇ-ਤਾਜ਼ੇ ਮਾਰੇ ਸੀ, ਉਦੋਂ ਮੋਦੀ ਸਾਹਿਬ ਆਏ ਸੀ ਤਾਂ ਉਦੋਂ ਬੜਾ ਵਿਰੋਧ ਹੋਇਆ। ਉਸ ਤੋਂ ਬਾਅਦ ਫੇਰ ਆਏ, ਪਰ ਕੁਝ ਖਾਸ ਪੰਜਾਬ ਲਈ ਦਿੱਤਾ ਨਹੀਂ ਗਿਆ। ਕਦੇ ਵੀ ਕੇਂਦਰ ਸਰਕਾਰਾਂ ਨੇ ਪੰਜਾਬ ਨੂੰ ਕੋਈ ਵਿਸ਼ੇਸ਼ ਸਹੂਲਤਾਂ ਨਹੀਂ ਦਿੱਤੀਆਂ, ਪਰ ਹੁਣ ਜਦ ਹੜ੍ਹਾਂ ਦੇ ਟਾਈਮ ਮੋਦੀ ਸਾਹਿਬ ਵਿਸ਼ੇਸ਼ ਰੂਪ ਚ ਆ ਰਹੇ ਨੇ ਤਾਂ ਉਹ ਕੁਝ ਦੇਣਗੇ ਜਾਂ ਨਹੀਂ ਦੇਣਗੇ? ਜੇ ਨਾ ਦੇ ਕੇ ਗਏ ਤਾਂ ਲਾਜ਼ਮੀ ਤੌਰ ਤੇ ਉਹ ਪੰਜਾਬ ਦੇ ਵਿੱਚੋਂ ਬੀਜੇਪੀ ਦਾ ਪੱਤਾ ਹੀ ਕੱਟ ਜਾਣਗੇ, ਸਫਾਇਆ ਕਰ ਜਾਣਗੇ। ਮੋਦੀ ਸਾਹਿਬ ਕੋਲ ਵੀ ਅੱਜ ਟਾਈਮ ਹੈ ਕਿ ਪੰਜਾਬ ਦੇ ਨਾਲ ਬੀਜੇਪੀ ਦਾ ਹੇਜ ਝੂਠਾ ਕਿ ਸੱਚਾ ਹੈ, ਇਹ ਸਾਬਤ ਕਰਨਾ ਹੈ। ਹੁਣ ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਉਹਨਾਂ ਨੇ ਵੀ ਵੱਡੇ ਬਿਆਨ ਦਿੱਤੇ, ਬੀਜੇਪੀ ਦੇ ਦੂਜੇ ਆਗੂਆਂ ਨੇ ਵੀ ਦਿੱਤੇ। ਪਰ ਜੇਕਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਜਦੋਂ ਹੁਣ ਦੇ ਸਕਦੇ ਨੇ, ਜਿੰਨੇ ਕਿਸਾਨਾਂ ਦੀ ਫਸਲ ਤਬਾਹ ਹੋਈ ਹੈ, 2-2 ਹਜ਼ਾਰ ਮੋਦੀ ਸਾਹਿਬ ਕਿਸਾਨਾਂ ਨੂੰ ਸਨਮਾਨ ਰਾਸ਼ੀ ਦੇਣ ਦਾ ਗੱਲ ਕਰਦੇ ਰਹੇ ਨੇ, ਪਰ ਜੇ ਅੱਜ ਡੁੱਬ ਚੁੱਕੇ ਕਿਸਾਨਾਂ ਨੂੰ ਪ੍ਰਤੀ ਕਿੱਲਾ 50-60 ਹਜ਼ਾਰ ਰੁਪਈਆ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਤਾਂ ਉਹ 2-2 ਹਜ਼ਾਰ ਰੁਪਈਆ ਉਹ ਸਿਰਫ ਡਰਾਮਾ ਸੀ। ਅੱਜ ਦੂਜੀਆਂ ਪਾਰਟੀਆਂ ਦੇ ਕਈ ਆਗੂ ਵੀ ਇੰਜ ਕਰਦੇ ਫਿਰਦੇ ਨੇ, ਸਿੱਧੇ ਪੈਸੇ ਵੰਡਦੇ ਫਿਰਦੇ ਨੇ। ਉਹ ਕੋਈ ਰਾਹਤ ਰੂਹਤ ਨਹੀਂ, ਉਹ ਵੋਟਾਂ ਦੇ ਪੈਸੇ ਦੇ ਰਹੇ ਨੇ, ਮੈਨੂੰ ਇੰਜ ਜਾਪਦਾ। ਹੁਣ ਮੋਦੀ ਸਾਹਿਬ ਪੰਜਾਬ ਜਦ ਆ ਰਹੇ ਨੇ ਤਾਂ ਕੀ ਦੇ ਕੇ ਜਾਣਗੇ, ਇਹ ਤੁਸੀਂ ਸਾਰਿਆਂ ਨੇ ਗੌਰ ਨਾਲ ਵੇਖਣਾ। ਜੇ ਤਾਂ ਉਹ ਇਹ ਕਹਿ ਕੇ ਚਲੇ ਗਏ, ਜਿਵੇਂ ਪੰਜਾਬ ਸਰਕਾਰ ਨੇ ਵੀ ਕਿਹਾ ਹੋਇਆ ਵੀ ਅਸੀਂ ਗਿਰਦਾਵਰੀ ਕਰਾਵਾਂਗੇ, ਉਸ ਤੋਂ ਬਾਅਦ ਫਿਰ ਵੇਖਾਂਗੇ, ਤਾਂ ਫਿਰ ਇਹ ਕੋਈ ਗੱਲ ਨਹੀਂ ਬਣੀ। ਫਿਰ ਤਾਂ ਲਾਰੇ ਲੱਪੇ ਹੀ ਨੇ, ਫਿਰ ਤਾਂ ਸ਼ਗੂਫੇ ਹੀ ਨੇ, ਫਿਰ ਤਾਂ ਸ਼ੁਰਲੀਆਂ ਹੀ ਨੇ। ਜੇ ਮੌਕੇ ਤੇ ਮੋਦੀ ਸਾਹਿਬ ਐਲਾਨ ਕਰਕੇ ਗਏ ਕਿ ਇੰਨੇ ਪੈਸੇ ਮੈਂ ਹੜ੍ਹ ਪੀੜਤਾਂ ਦੇ ਰਿਲੀਜ਼ ਕਰਦਾ, ਵੈਸੇ ਘਰੋਂ ਨਹੀਂ ਕਿਸੇ ਨੇ ਦੇਣੇ, ਨਾ ਮੋਦੀ ਸਾਹਿਬ ਨੇ ਨਾ ਕਿਸੇ ਹੋਰ ਨੇ। ਇਹ ਜਿੰਨਾ ਪੈਸਾ ਸਰਕਾਰਾਂ ਦੇ ਕੋਲ ਇਕੱਠਾ ਖਜ਼ਾਨੇ 'ਚ ਹੋ ਕੇ ਜਾਂਦਾ ਹੈ, ਇਹ ਤੁਹਾਡਾ, ਸਾਡਾ, ਸਾਰੀ ਜਨਤਾ ਦਾ ਪੈਸਾ ਹੈ। ਹਰ ਇੱਕ ਪਰਿਵਾਰ, ਇੱਕ ਮਜ਼ਦੂਰ ਪਰਿਵਾਰ ਵੀ ਸਰਕਾਰ ਨੂੰ ਡੇਲੀ 100 ਰੁਪਏ ਤੋਂ ਵੱਧ ਦਾ ਫੰਡ ਦਿੰਦਾ ਹੈ। ਫਰਜ਼ ਕਰੋ ਇੱਕ ਮਜ਼ਦੂਰ ਪਰਿਵਾਰ ਦੇ ਵਿੱਚ ਜੇ ਦੋ ਜਣੇ ਵੀ ਦਿਹਾੜੀ ਜਾਂਦੇ ਨੇ, ਤਾਂ ਜੋ 3-3, 4-400 ਰੁਪਈਆ ਦਿਹਾੜੀ ਵੀ ਲਿਆਉਂਦੇ ਨੇ, ਤਾਂ ਉਹ ਸਾਰੀ ਉਹ ਬਾਜ਼ਾਰ ਦੇ ਵਿੱਚ ਖਰਚ ਕੇ ਘਰ ਦੀਆਂ ਲੋੜਾਂ ਪੂਰੀਆਂ ਕਰਦੇ ਨੇ। ਤੇ ਬਾਜ਼ਾਰ ਚੋਂ ਲਿਆਂਦੀ ਹਰ ਚੀਜ਼ ਦੇ ਉੱਪਰ ਟੈਕਸ ਲੱਗਦਾ ਤੇ ਉਹ ਟੈਕਸ ਸਰਕਾਰ ਦੇ ਖਜ਼ਾਨੇ 'ਚ ਜਾਂਦਾ। ਜੇਕਰ ਕੋਈ ਇੱਕ ਪਰਿਵਾਰ 300-400 ਰੁਪਈਆ ਵੀ ਖਰਚੇ ਤਾਂ 100 ਰੁਪਈਏ ਦੇ ਕਰੀਬ ਟੈਕਸ ਸਰਕਾਰ ਨੂੰ ਜਾਂਦਾ ਹੈ। 1 ਲੀਟਰ ਪੈਟਰੋਲ ਜਿਹੜਾ ਮੋਟਰਸਾਈਕਲ 'ਚ ਪੈਂਦਾ, ਉਹਦੇ ਤੇ 55 ਤੋਂ 60 ਰੁਪਈਏ ਟੈਕਸ ਸਰਕਾਰ ਨੂੰ ਮਿਲਦਾ। ਤੁਸੀਂ ਹਿਸਾਬ ਲਾਓ, 1 ਲੀਟਰ ਪੈਟਰੋਲ ਤਾਂ ਲਗਭਗ ਸਾਰਿਆਂ ਦਾ ਹੀ ਮੱਚ ਮੁੱਚ ਹੀ ਜਾਂਦਾ ਹੈ, ਡੇਲੀ ਦਿਹਾੜੀ ਮਜ਼ਦੂਰੀ ਜਾਣੀ ਜਿਹਨੇ ਉਹਦਾ ਵੀ। ਹੁਣ ਜਦੋਂ ਕੋਈ 500 ਰੁਪਈਆ ਬਾਜ਼ਾਰ 'ਚ ਖਰਚਦਾ ਹੈ ਤਾਂ ਤਕਰੀਬਨ 100 ਕੁ ਰੁਪਈਆ ਉਹਦਾ ਟੈਕਸ ਜਾਂਦਾ ਹੀ ਜਾਂਦਾ ਹੈ। ਤਾਂ ਲੋਕਾਂ ਦੇ ਇਕੱਠੇ ਹੋਏ ਪੈਸੇ ਦੇ ਵਿੱਚੋਂ ਮੋਦੀ ਸਾਹਿਬ ਲੋਕਾਂ ਨੂੰ ਕੀ ਦੇ ਕੇ ਜਾਣਗੇ, ਇਹ ਹੁਣ ਵੇਖਣਾ ਜ਼ਰੂਰੀ ਹੈ। ਦੂਜੇ ਪਾਸੇ ਭਗਵੰਤ ਮਾਨ ਸਾਹਿਬ ਨੇ ਮੀਟਿੰਗ ਸੱਦੀ ਹੈ ਮੰਤਰੀ ਮੰਡਲ ਦੀ। ਪਹਿਲੀ ਤਾਂ ਗੱਲ ਇਹ ਚਰਚਾ ਪਿਛਲੇ ਦਿਨਾਂ 'ਚ ਆ ਰਹੀ ਹੈ ਕਿ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਆਪਸ 'ਚ ਖੜਕ ਪਈ ਹੈ ਤੇ ਮੀਡੀਆ 'ਚ ਚਰਚਾ ਹੈ ਕਿ ਭਗਵੰਤ ਮਾਨ ਨੂੰ ਪਾਸੇ ਕਰਨ ਦੀ, ਲਾਹੁਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਚਰਚਾ ਹੈ ਕਿ ਭਗਵੰਤ ਮਾਨ ਅੜ ਗਏ ਨੇ, ਇਹਨੂੰ ਛੱਡੋ, ਜੋ ਵੀ ਹੋਵੇ। ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ ਨਾ ਪੰਜਾਬ 'ਚ। ਹੁਣ ਤੱਕ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਪਿੰਡਾਂ 'ਚ ਜਿੱਥੇ ਜਿੱਥੇ ਵੀ ਪਾਣੀ ਆਇਆ, ਉੱਥੇ ਜਾ ਕੇ ਲੋਕਾਂ ਨੂੰ ਦਿੱਤਾ ਕੀ? ਜਿੰਨੀਆਂ ਥਾਵਾਂ ਤੇ ਮੈਂ ਗਿਆ, ਤੁਸੀਂ ਗਏ, ਆਪਾਂ ਸਾਰਿਆਂ ਨੇ ਵੇਖਿਆ, ਜਿੰਨੇ ਲੰਗਰ ਲੱਗੇ ਨੇ ਚਾਹ ਦੇ, ਪਾਣੀ ਦੇ, ਰੋਟੀ ਦੇ, ਦਵਾਈਆਂ ਦੇ, ਉਹ ਕਿਹਨੇ ਲਾਏ ਨੇ? ਲੋਕਾਂ ਨੇ ਲਾਏ ਨੇ। ਸਰਕਾਰ ਦਾ ਇੱਕ ਵੀ ਲੰਗਰ ਮੈਨੂੰ ਨਹੀਂ ਦਿਖਿਆ। ਤੁਹਾਨੂੰ ਦਿਖਿਆ ਤਾਂ ਤੁਸੀਂ ਦੱਸ ਦਿਓ। ਦੂਜੇ ਪਾਸੇ ਸਰਕਾਰ ਨੇ ਅਜੇ ਤੱਕ ਲੋਕਾਂ ਨੂੰ ਕੋਈ ਰਾਹਤ ਫੰਡ ਨਹੀਂ ਦਿੱਤੇ, ਸਿੱਧਾ ਪਬਲਿਕ ਨੂੰ ਨਹੀਂ ਕੋਈ ਵੀ ਪੈਸਾ ਮਿਲਿਆ। ਜਿੰਨੇ ਬੰਨ੍ਹ ਲੋਕਾਂ ਨੇ ਬੰਨ੍ਹੇ ਨੇ, ਆਪ ਬੰਨ੍ਹੇ ਨੇ। ਜਿਹੜੀ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹ ਚਾਹੇ ਸੋਨੀਆ ਮਾਨ ਹੋਵੇ ਤੇ ਚਾਹੇ ਕੁਲਦੀਪ ਧਾਲੀਵਾਲ ਹੋਵੇ ਤੇ ਚਾਹੇ ਦੂਜੇ ਨੇ ਤੇ ਚਾਹੇ ਮੁੱਖ ਮੰਤਰੀ ਇੱਕ ਔਰਤ ਦੇ ਗਲ ਲੱਗ ਕੇ ਰੋ ਰਹੇ ਸੀ, ਉਹ ਸਭ ਫੋਟੋਆਂ ਤੇ ਵੀਡੀਓ ਤੱਕ ਸੀਮਤ ਹੈ ਕਹਾਣੀ। ਸੋਨੀਆ ਮਾਨ ਦੀ ਗੱਲ ਕਰ ਲਈਏ, ਸੋਨੀਆ ਮਾਨ ਵੀ ਇੱਕ ਐਕਟਰ ਹੈ, ਕਲਾਕਾਰ ਹੈ ਤੇ ਕਲਾਕਾਰ ਹੋਰ ਵੀ ਆਏ। ਬਾਕੀ ਕਲਾਕਾਰਾਂ ਨੇ ਆਪਣੇ ਪੱਲਿਓਂ ਬਹੁਤ ਕੁਝ ਦੇ ਕੇ ਸੇਵਾ ਕੀਤੀ ਹੈ, ਪਰ ਸੋਨੀਆ ਮਾਨ ਨੇ ਕੀ ਕੀਤਾ? ਸੋਨੀਆ ਮਾਨ ਤਾਂ ਮਜ਼ਾਕ ਉਡਾ ਰਹੀ ਹੈ। ਉੱਥੇ ਜਿਹੜੇ ਕਿਸਾਨ ਮਜ਼ਦੂਰ ਅੱਜ ਤੱਕ ਕਹੀਆਂ ਦੇ ਨਾਲ ਕੰਮ ਹੀ ਕਹੀਆਂ ਦੇ ਨਾਲ ਕਰਦੇ ਰਹੇ, ਗੱਟੇ ਭਰਨੇ, ਖੋਲ੍ਹਣੇ, ਉੱਥੇ ਮਿੱਟੀ ਲਾਉਣੀ, ਉੱਥੇ ਲਾਉਣੀ, ਸੋਨੀਆ ਮਾਨ ਬੀਬੀ ਉਹਨਾਂ ਲੋਕਾਂ ਨੂੰ ਗੱਟੇ ਭਰਨ ਦੇ ਢੰਗ ਸਿਖਾਉਂਦੀ ਹੋਈ ਹੈ। ਉਹ ਵੀਡੀਓ ਤੁਸੀਂ ਵੇਖੀ ਹੈ। ਫਿਰ ਆਮ ਆਦਮੀ ਪਾਰਟੀ ਦੀ ਇੱਕ ਐਮਐਲਏ ਬੀਬੀ ਇੱਕ ਬੰਨ੍ਹ ਤੇ ਗਈ ਤੇ ਉਹ ਇੱਕ ਬਜ਼ੁਰਗ ਕਿਸਾਨ ਨੇ ਜਦੋਂ ਇਹ ਪੁੱਛਿਆ ਵੀ ਤੁਸੀਂ ਬੰਨ੍ਹ ਪੱਕੇ ਕਿਉਂ ਨਹੀਂ ਅੱਜ ਤੱਕ ਕੀਤੇ ਸੀ, ਅੱਜ ਤੱਕ ਤੁਸੀਂ ਨਦੀਆਂ ਨਾਲਿਆਂ ਦੀ ਖਲਾਈ ਕਿਉਂ ਨਹੀਂ ਕੀਤੀ ਸੀ, ਤੇ ਉਹ ਆਮ ਆਦਮੀ ਪਾਰਟੀ ਦੀ ਐਮਐਲਏ ਬੀਬੀ ਉਹ ਬਜ਼ੁਰਗ ਕਿਸਾਨ ਨੂੰ ਪੈ ਗਈ ਟੁੱਟ ਕੇ, ਕਹਿੰਦੀ, "ਭਜਾਓ, ਇੱਥੇ ਇਹਨੂੰ ਵੜਨ ਨਾ ਦਿਓ, ਇਹ ਆ ਜਾਂਦੇ ਨੇ, ਇਹ ਸਿਆਸੀ ਰੋਟੀਆਂ ਸੇਕਣ ਆਉਂਦੇ ਨੇ।" ਜਦੋਂ ਕਿ ਉਹ ਸਿਆਸੀ ਬੰਦਾ ਹੀ ਨਹੀਂ ਹੈਗਾ, ਉਹ ਤਾਂ ਕਿਸਾਨ ਹੈ, ਕਿਸਾਨ ਆਗੂ ਹੈ। ਸਿਆਸਤ ਕੌਣ ਕਰ ਰਿਹਾ? ਉਹ ਐਮਐਲਏ ਬੀਬੀ। ਸਿਆਸਤ 'ਚ ਤਾਂ ਤੁਸੀਂ ਆਪ ਹੋ। ਦੂਜੇ ਪਾਸੇ ਕਿਤੇ ਵੀ ਤੁਸੀਂ ਨਹੀਂ ਦੇਖਿਆ ਹੋਣਾ ਕਿ ਜਿਹੜੇ ਇਹਨਾਂ ਸਿਆਸੀ ਪਾਰਟੀਆਂ ਦੇ ਲੀਡਰ ਨੇ, ਉਹ ਕਿਤੇ ਬੰਨ੍ਹ ਬੰਨ੍ਹ ਰਹੇ ਹੋਣ ਜਾਂ ਇਹਨਾਂ ਨੇ ਕੁਝ ਕੀਤਾ। ਪ੍ਰਸ਼ਾਸਨ ਦੇ ਕੁਝ ਅਫਸਰਾਂ ਨੇ ਇਹਨਾਂ ਦਿਨਾਂ ਦੇ ਵਿੱਚ ਪਿੱਛੋਂ ਸਰਕਾਰ ਦੇ ਕਹਿਣ ਤੇ ਤੇ ਥੋੜ੍ਹਾ ਜਿਹਾ ਆਪਦੀ ਟੌਰ ਟਪੱਕੇ ਲਈ 5-5 ਮਿੰਟ ਫੋਟੋਆਂ ਜ਼ਰੂਰ ਲਵਾਈਆਂ ਨੇ, ਪਰ ਜਿੰਨਾ ਕੰਮ ਕੀਤਾ ਗਿਆ, ਮਿੱਟੀ ਲਿਆਂਦੀ ਆਮ ਲੋਕਾਂ ਨੇ, ਬੋਰੀਆਂ 'ਚ ਭਰੀ ਆਮ ਲੋਕਾਂ ਨੇ, ਬੰਨ੍ਹ ਲਾਏ ਆਮ ਲੋਕਾਂ ਨੇ, ਤੇ ਹੀਰੋ ਕੌਣ ਹੈ ਫਿਰ? ਆਮ ਲੋਕ। ਵਾਹ ਵਾਹ ਕਿਹਦੀ ਹੋਣੀ ਚਾਹੀਦੀ ਹੈ? ਆਮ ਲੋਕਾਂ ਦੀ, ਸਾਡੇ ਧੀਆਂ ਪੁੱਤਾਂ ਦੀ। ਤੇ ਹੋ ਕਿਹਦੀ ਰਹੀ ਆ? ਉਹ ਚੰਦ ਨੇਤਾਵਾਂ ਦੀ ਤੇ ਚੰਦ ਅਫਸਰਾਂ ਦੀ। ਬਿਲਕੁਲ ਗਲਤ ਆ ਇਹ। ਮੈਨੂੰ ਲੱਗਦਾ ਸਾਨੂੰ ਪੰਜਾਬੀਆਂ ਨੂੰ ਸਾਡੇ ਹੀਰੋ ਪਛਾਣਨੇ ਨਹੀਂ ਆਏ। ਇਤਿਹਾਸ ਦੇ ਵਿੱਚ ਵੀ ਅਸੀਂ, ਚਾਹੇ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਉਸ ਤੋਂ ਪਿਛਲੀ ਹੋਵੇ, ਅਸੀਂ ਆਪਣੇ ਹੀਰੋ ਜਿਨ੍ਹਾਂ ਨੂੰ ਬਣਾਉਣਾ, ਆਪਣੇ ਮਨਾਂ ਦੇ ਰੋਲ ਮਾਡਲ ਬਣਾਉਣਾ, ਉਹਨਾਂ ਨੂੰ ਬਣਾ ਨਹੀਂ ਸਕੇ। ਅੱਜ ਵੀ ਅਸੀਂ ਫਿਲਮਾਂ ਗਾਣਿਆਂ ਵਾਲਿਆਂ ਨੂੰ ਕਈ ਵਾਰ ਆਪਣੇ ਮਨਾਂ ਦੇ ਹੀਰੋ ਬਣਾ ਲੈਂਦੇ ਹਾਂ, ਪਰ ਨਹੀਂ, ਅਸਲੀ ਲੋਕ ਮਨਾਂ ਦੇ ਹੀਰੋ ਹੋਰ ਨੇ, ਜਿਹੜੇ ਗੁੰਮਨਾਮ ਰਹਿ ਕੇ ਕੰਮ ਕਰ ਰਹੇ ਨੇ। ਹੁਣ ਤੁਸੀਂ ਦੇਖੋ ਪਿੰਡਾਂ ਦੇ ਵਿੱਚ, ਕਈ ਕਈ ਪਿੰਡਾਂ ਦੇ ਵਿੱਚ ਨਾ ਅੱਜ 15-15 ਦਿਨ ਹੋ ਗਏ ਆ, ਬੀਬੀਆਂ ਬਿਨਾਂ ਕਿਸੇ ਫੋਟੋਆਂ ਲਵਾਏ ਰੋਜ਼ਾਨਾ ਸਵੇਰੇ 7, 7:30 ਵਜੇ ਆ ਕੇ ਰੋਟੀਆਂ ਪਕਾਉਣ ਲੱਗ ਪੈਂਦੀਆਂ ਨੇ ਤੇ ਸ਼ਾਮ ਨੂੰ 9, 10, 11 ਵਜੇ ਤੱਕ ਉਹ ਰੋਟੀਆਂ ਲੋਅ ਤੇ ਲੰਗਰ ਪਕਾਈ ਜਾਂਦੀਆਂ ਨੇ। ਉਹਨਾਂ ਨੇ ਨਹੀਂ ਫੋਟੋਆਂ ਲਵਾਈਆਂ, ਉਹ ਆਪਣੀ ਡਿਊਟੀ, ਆਪਣੀ ਜ਼ਿੰਮੇਵਾਰੀ, ਆਪਣੀ ਹਮਦਰਦੀ ਸਮਝ ਕੇ ਕੰਮ ਕਰ ਰਹੀਆਂ ਨੇ। ਅਸਲੀ ਸਲਾਮ ਉਹਨਾਂ ਨੂੰ, ਅਸਲੀ ਸਲੂਟ ਉਹਨਾਂ ਨੂੰ। ਬਹੁਤ ਸਾਰੇ ਵੀਰ ਨੇ ਜਿਹੜੇ ਦਿਨ ਰਾਤ ਲੰਗਰਾਂ ਦੀ ਸੇਵਾ, ਰਸਦ ਪਹੁੰਚਾਉਣ ਦੀ ਸੇਵਾ ਕਰ ਰਹੇ ਨੇ, ਨਹੀਂ ਫੋਟੋਆਂ ਲਵਾਈਆਂ ਤੇ ਨਹੀਂ ਪਾਈਆਂ ਉਹਨਾਂ ਨੇ। ਅਸਲੀ ਕੰਮ ਤਾਂ ਉਹ ਕਰ ਰਹੇ ਨੇ। ਤੁਹਾਨੂੰ ਕੀ ਲੱਗਦਾ? ਤੁਸੀਂ ਵੀ ਆਪਣਾ ਵਿਚਾਰ ਜ਼ਰੂਰ ਲਿਖ ਕੇ ਸ਼ਾਮਲ ਹੋਇਆ ਕਰੋ। ਹੁਣ ਚਾਹੀਦਾ ਕੀ ਹੈ ਉਹਨਾਂ ਇਲਾਕਿਆਂ ਦੇ ਵਿੱਚ? ਉਹਨਾਂ ਇਲਾਕਿਆਂ ਦੇ ਵਿੱਚ ਰਸ, ਬਿਸਕੁਟ, ਇਹ ਚੀਜ਼ਾਂ ਬਹੁਤ ਪਹੁੰਚ ਗਈਆਂ, ਪਰ ਹੁਣ ਉੱਥੇ ਲੋੜ ਹੈ ਸਿੱਧੇ ਰੂਪ ਦੇ ਵਿੱਚ ਜਿਵੇਂ ਜਿਵੇਂ ਪਾਣੀ ਉਤਰ ਰਿਹਾ, ਲੋਕ ਪਾਸੇ ਤੇ ਜਿਹੜੇ ਚਲੇ ਗਏ ਸੀ ਘਰ ਛੱਡ ਕੇ, ਉਹ ਪਿੰਡਾਂ ਨੂੰ ਪਰਤ ਰਹੇ ਨੇ। ਜਦੋਂ ਵਾਪਸ ਮੁੜੇ ਨੇ ਤਾਂ ਘਰ ਤਬਾਹ, ਸਮਾਨ ਕੱਢਿਆ ਨਹੀਂ ਗਿਆ ਬਹੁਤ ਸਾਰੇ ਪਿੰਡਾਂ ਦਾ। ਪਾਣੀ ਐਂ ਗੋਲੀ ਵਾਂਗ ਆਇਆ, ਲੋਕ ਕਹਿੰਦੇ ਅਸੀਂ ਬੱਚੇ ਲੈ ਕੇ ਭੱਜੇ ਹੀ ਮਸਾਂ। ਕਈ ਤਾਂ ਕੋਠਿਆਂ ਤੇ ਚੜ੍ਹੇ ਰਹੇ, ਬਾਅਦ ਚ ਬੇੜੀਆਂ ਦੇ ਵਿੱਚ, ਕਿਸ਼ਤੀਆਂ ਦੇ ਵਿੱਚ ਉਹਨਾਂ ਨੂੰ ਕੱਢਿਆ ਗਿਆ। ਔਰ ਉਹ ਕਹਿੰਦੇ ਨੇ ਜਦੋਂ ਹੁਣ ਉਹ ਵਾਪਸ ਆਏ ਨੇ ਤਾਂ ਉਹਨਾਂ ਦੇ ਨਾਲ ਅਸੀਂ ਵੀ ਉਹਨਾਂ ਦੇ ਘਰਾਂ 'ਚ ਗਏ ਹਾਂ। ਘਰ ਉਹਨਾਂ ਦਾ ਜਿੰਨਾ ਸਮਾਨ ਸੀ, ਬੈੱਡ, ਸੋਫੇ, ਫਰਿੱਜ, ਟੀਵੀ, LCD, ਸਾਰਾ ਸਮਾਨ ਖਤਮ ਹੋ ਚੁੱਕਾ ਹੈ, ਕੁਛ ਨਹੀਂ ਬਚਿਆ। ਲੱਕੜ ਦੇ ਜਿੰਨੇ ਵੀ ਬੈੱਡ, ਸੋਫੇ, ਕੁਰਸੀਆਂ ਸੀ, ਉਹ ਸਾਰੇ ਫੁੱਲ ਗਏ ਪਾਣੀ ਦੇ ਨਾਲ, ਕੁਛ ਨਹੀਂ ਬਚਿਆ। ਜਿਹੜੇ ਉਹਨਾਂ ਦੇ ਰਜਾਈਆਂ, ਬਿਸਤਰੇ ਸੀ, ਉਹ ਵੀ ਸਾਰੇ ਖਰਾਬ ਹੋ ਗਏ ਨੇ। ਜਿਹੜੇ ਉਹਨਾਂ ਦੇ ਬਿਜਲੀ ਨਾਲ ਚੱਲਣ ਵਾਲਾ ਸਮਾਨ ਸੀਗਾ, ਉਹ ਸਾਰਾ ਤਬਾਹ ਹੋ ਗਿਆ।
ਹੁਣ ਲੋੜ ਹੈ ਉਹਨਾਂ ਲੋਕਾਂ ਦੀ ਅਸਲੀ ਸੇਵਾ ਦੀ। ਪਹਿਲਾਂ ਰਾਹਤ, ਫੌਰੀ ਰਾਹਤ ਕਾਰਜ ਆਪਾਂ ਕੀਤੇ। ਪੰਜਾਬ ਨੂੰ, ਪੰਜਾਬੀਆਂ ਨੂੰ ਸਲਾਮ। ਪੂਰੀ ਪੂਰੀ ਦੁਨੀਆ ਚੋਂ ਲੋਕ ਆਏ ਨੇ, ਦੂਜੇ ਸੂਬਿਆਂ ਦੇ ਵਿੱਚੋਂ ਵੀ ਵੱਡੀ ਮਦਦ ਆਈ ਹੈ। ਪਰ ਹੁਣ ਜਿਨ੍ਹਾਂ ਦੇ ਖੇਤਾਂ ਦੇ ਵਿੱਚ 8-8 ਫੁੱਟ ਰੇਤ ਚੜ੍ਹ ਗਈ ਦਰਿਆਵਾਂ ਦੀ, ਉਹਨਾਂ ਦੇ ਖੇਤਾਂ 'ਚੋਂ ਰੇਤ ਚੁਕਾਉਣ ਲਈ ਮਦਦ ਕਰਨੀ ਚਾਹੀਦੀ ਹੈ। ਜਿਨ੍ਹਾਂ ਦੇ ਘਰ ਡਿੱਗ ਪਏ, ਉਹਨਾਂ ਦੇ ਘਰ ਦੁਬਾਰਾ ਉਸਾਰੀ ਲਈ ਮਦਦ ਦੇਣੀ ਚਾਹੀਦੀ ਹੈ। ਜਿਨ੍ਹਾਂ ਦੇ ਸਾਰੇ ਸਮਾਨ ਖਰਾਬ ਹੋ ਗਏ ਨੇ, ਉਹਨਾਂ ਨੂੰ ਸਮਾਨ ਲੈਣ ਲਈ ਮਦਦ ਕਰਨੀ ਚਾਹੀਦੀ ਹੈ। ਔਰ ਪਹਿਲਾ ਫਰਜ਼ ਸਰਕਾਰ ਦਾ ਹੈ, ਪਰ ਸਰਕਾਰਾਂ, ਨਾ ਪੰਜਾਬ ਤੇ ਨਾ ਕੇਂਦਰ, ਉਹਨਾਂ ਨੇ ਅਜੇ ਤੱਕ ਸਾਡੀ ਨਜ਼ਰ ਦੇ ਵਿੱਚ ਕੁਝ ਨਹੀਂ ਕੀਤਾ। ਸਿਰਫ ਬਿਆਨ ਦਿੱਤੇ ਨੇ, ਗੇੜੇ ਮਾਰੇ ਨੇ, ਫੋਟੋਆਂ ਲਵਾਈਆਂ, ਹੋਰ ਕੁਝ ਨਹੀਂ ਕੀਤਾ। ਤੇ ਆਮ ਲੋਕਾਂ ਨੂੰ ਬੇਨਤੀ ਆ ਫਿਰ, ਪੰਜਾਬੀਓ, ਆਮ ਲੋਕੋ, ਆਮ ਲੋਕਾਂ ਦੀ ਬਾਂਹ ਹੋਰ ਜ਼ਿਆਦਾ ਫੜਨ ਦੀ ਲੋੜ ਹੈ। ਡਟਣਾ ਪੈਣਾ, ਆਓ ਡਟੀਏ। ਤੁਸੀਂ ਮੇਰੇ ਨਾਲੋਂ ਕਿਤੇ ਜ਼ਿਆਦਾ ਚੰਗੇ ਇਨਸਾਨ ਹੋ, ਤੁਹਾਡੇ ਸਾਰਿਆਂ ਦੀ ਮੈਂ ਸਤਿਕਾਰ ਕਰਦਾ, ਕਦਰ ਕਰਦਾ। ਸੋ ਕੱਲ ਨੂੰ ਜਿਹੜੇ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ, ਇਸ ਤਰ੍ਹਾਂ ਆਵਾਜ਼ ਉਠਾਈਏ ਕਿ ਮੋਦੀ ਸਾਹਿਬ ਦੇਸ਼ ਦੇ ਮੁਖੀਆ ਨੇ, ਸਾਥੋਂ ਬੜਾ ਟੈਕਸ ਕੇਂਦਰ ਨੇ ਵੀ ਲਿਆ ਤੇ ਅੱਜ ਕੇਂਦਰ ਪੰਜਾਬ ਸਰਕਾਰ ਦੇ ਨਾਲ ਖੜ ਕੇ ਦੋਵੇਂ ਸਰਕਾਰਾਂ ਪੂਰੀ ਭਰਪਾਈ ਕਰਨ, ਇਹਦੇ ਲਈ ਉੱਦਾਂ ਆਵਾਜ਼ ਉਠਾਈਏ ਜਿੱਦਾਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਪਿਛਲੇ ਦਿਨਾਂ ਤੋਂ ਉਠਾ ਰਹੀਆਂ। ਉਗਰਾਹਾਂ ਜਥੇਬੰਦੀ ਨੇ ਪਿਛਲੇ ਦਿਨੀਂ ਜਿਹੜੇ ਪੰਜਾਬ ਦੇ ਸਾਰੇ ਡੀਸੀ ਆਫਿਸ ਨੇ, ਉਹਨਾਂ ਦਾ ਘਿਰਾਓ ਕੀਤਾ ਮੁਆਵਜ਼ੇ ਦੇ ਲਈ। ਕਿਰਤੀ ਕਿਸਾਨ ਯੂਨੀਅਨ ਨੇ ਪਿਛਲੇ ਦਿਨੀਂ ਵੱਡੇ ਪ੍ਰਦਰਸ਼ਨ ਕੀਤੇ ਆ ਡੀਸੀ ਦਫ਼ਤਰਾਂ ਦੇ ਅੱਗੇ ਰਾਹਤ ਫੰਡਾਂ ਤੇ ਮੁਆਵਜ਼ੇ ਦੇ ਲਈ। ਲੋੜ ਸੀ ਇਹਨਾਂ ਦੀ। ਸੋ ਬਹੁਤ ਮਿਹਰਬਾਨੀ, ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਧੰਨਵਾਦ।